ਉਹਨਾਂ ਤੋਂ ਬਾਅਦ ਕਿਉਂਕਿ ਇੱਕ ਬਾਬਾ ਸੀ ਗੁੰਨੂ ਵਾਲੀਆ, ਉਹ ਆ ਗਿਆ, ਉਹਨਾਂ ਦੀ ਲੱਤ ਹੈ ਨਹੀਂ।
ਅੱਛਾ।
ਹਾਂਜੀ, ਅਤੇ ਉਹ ਰਗੜੇ ਲਾਉਂਦਾ ਸੀ ਅਤੇ ਫਿਰ ਡੈਡੀ ਜੀ ਜੋ ਕੰਮ 'ਤੇ ਜਾਂਦੇ ਸੀ ਅਤੇ ਡੈਡੀ ਜੀ ਨੂੰ ਹੋ ਗਏ ਆ 8-9 ਸਾਲ ਹਾਂਜੀ, ਮਤਲਬ ਉਹ ਕੰਮ 'ਤੇ ਜਾਣਾ ਅਤੇ ਉਹਨਾਂ ਨੇ ਨਾਲ ਮਦਦ ਕਰਾ ਦੇਣੀ, ਉਹਦੀ ਲੱਤ ਹੈ ਨਹੀਂ ਸੀ ਸਿੰਘ ਦੀ, ਉਹਦੇ ਨਾਲ ਵੀ ਰਗੜੇ ਰੁਗੜੇ ਲਵਾ ਦੇਣੇ।
ਰਗੜੇ ਲਾਉਂਦਿਆਂ ਨੂੰ। ਹੂੰ। ਤੁਹਾਡੇ ਫਾਦਰ ਸਾਹਿਬ ਨਿਹੰਗ ਸਿੰਘ ਆ?
ਹਾਂਜੀ, ਨਿਹੰਗ ਸਿੰਘ ਆ ਜੀ। ਉੱਥੇ ਮੈਂ ਅਤੇ ਮੇਰੇ ਡੈਡੀ ਜੀ ਹੁੰਦੇ, ਜਿਹੜੇ ਨਿਹੰਗ ਸਿੰਘ ਹੁੰਦੇ ਨਾ, ਉਹ ਮੇਰੇ ਡੈਡੀ ਜੀ ਆ ਉੱਥੇ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਅਤੇ ਉਹਦੀ ਲੱਤ ਹੈ ਨਹੀਂ ਅਤੇ ਉਹ ਫਿਰ ਚੜ੍ਹਾਈ ਕਰ ਗਿਆ ਸੀ, ਢਿੱਲਾ ਹੋ ਗਿਆ ਸੀ ਜ਼ਿਆਦਾ ਪਾਸ਼ੋ।
ਅੱਛਾ ਜੀ।
ਅਤੇ ਉਸ ਤੋਂ ਬਾਅਦ ਫਿਰ ਡੈਡੀ ਜੀ ਹੋਣੀ ਸੇਵਾ ਕਰਨ ਡੈ ਪਏ ਇਕੱਲੇ। ਬਾਬਿਆਂ ਨੇ, ਬਾਬਾ ਗੱਜਣ ਸਿੰਘ ਜੀ ਨੇ ਪਹਿਰਾ ਲਾਇਆ ਜੀ ਸਾਡਾ।
ਅੱਛਾ, ਉਹਨਾਂ ਨੇ ਤੁਹਾਡੀ ਡਿਊਟੀ ਲਾਤੀ।
ਹਾਂਜੀ, ਬਾਬਾ ਗੱਜਣ ਸਿੰਘ। ਹਾਂਜੀ, ਡੈਡੀ ਜੀ ਦੀ ਡਿਊਟੀ ਲਾਈ ਸੀ।
ਹਾਂਜੀ।
ਅਤੇ ਫਿਰ ਮੈਂ ਇੱਦਾਂ ਹੀ ਕਦੀ ਕਦਾਈ ਦਿਹਾੜੀ 'ਚ ਇੱਕ ਅੱਧੀ ਵਾਰ ਜਾਣਾ ਹੁੰਦਾ, ਰਗੜਾ ਲਾਉਂਦਾ ਹੁੰਦਾ।
ਹਾਂ।
ਅਤੇ ਹੁਣ ਮਹਾਰਾਜ ਦੀ ਇੰਨੀ ਕਿਰਪਾ ਕਿ ਹੁਣ ਉੱਥੋਂ ਨਿਕਲਣ ਨੂੰ ਦਿਲ ਨਹੀਂ ਕਰਦਾ ਪਾਸ਼ੋ।
ਵਾਹ ਜੀ ਵਾਹ।
ਰਾਤ ਵੀ ਉੱਥੇ, ਦਿਨੇ ਵੀ ਉੱਥੇ, ਘਰੇ ਜਾਣ ਨੂੰ ਨਹੀਂ ਦਿਲ ਕਰਦਾ, ਮਹਾਰਾਜ ਦੀ ਕਿਰਪਾ।
ਵਾਹ ਜੀ ਵਾਹ ਜੀ ਵਾਹ।
ਹਾਂਜੀ,
ਫਿਰ ਦਿਹਾੜੀ 'ਚ ਕਿੰਨੀ ਵਾਰ ਰਗੜਾ ਲਾਉਂਦੇ ਉੱਥੇ?
ਦਿਹਾੜੀ 'ਚ ਪਾਸ਼ੋ ਰਗੜੇ ਲੱਗਦੇ ਹੀ ਰਹਿੰਦੇ, ਜਿਉਂ ਸਵੇਰ ਤੋਂ 4 ਵਜੇ ਤੋਂ।